ਸਤਿ ਸ਼੍ਰੀ ਅਕਾਲ ਜੀ, ਇੱਕ ਬੇਹੱਦ ਅਹਿਮ ਖਬਰ ਲੈ ਕੇ ਹਾਜ਼ਰ ਹਾਂ। ਖਬਰ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਹਾਲਾਂਕਿ ਇਹ ਵੀਡੀਓ ਜਿਹੜੀ ਆ ਆਪਣੇ ਆਪ ਦੇ ਵਿੱਚ ਇੱਕ ਬੇਹੱਦ ਖਾਸ ਹੈ, ਖਬਰ ਬੇਹੱਦ ਖਾਸ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਗੈਂਗਸਟਰ ਵਾਰ ਯਾਨੀ ਕਿ ਗੈਂਗ ਵਾਰ ਹੁੰਦੀਆਂ ਨੇ, ਪੰਜਾਬ ਦੇ ਵਿੱਚ ਗੋਲੀਆਂ ਮਾਰ ਕੇ ਗੈਂਗਸਟਰ ਵਿਦੇਸ਼ਾਂ ਵੱਲ ਰੁਖ ਕਰਦੇ ਨੇ, ਵਿਦੇਸ਼ਾਂ 'ਚ ਕਾਂਡ ਕਰਕੇ ਭਾਰਤ ਪੰਜਾਬ ਵਾਪਸ ਪਰਤ ਆਉਂਦੇ ਨੇ। ਇਹ ਮਾਮਲੇ ਲਗਾਤਾਰ ਭਖੇ ਹੋਏ ਨੇ। ਤਾਂ ਇਸ ਦੇ ਵਿਚਾਲੇ ਇੱਕ ਖਬਰ ਨਿਕਲ ਕੇ ਸਾਹਮਣੇ ਆਈ, ਜਿੱਥੇ ਕੁਝ ਦਿਨ ਪਹਿਲਾਂ ਅਨਮੋਲ ਬਿਸ਼ਨੋਈ ਨੇ ਆਪਣੇ ਵਕੀਲ ਦੇ ਰਾਹੀਂ ਇੱਕ bullet proof jacket, bullet proof ਗੱਡੀ ਦੀ ਮੰਗ ਕੀਤੀ ਹੈ। ਹਾਲਾਂਕਿ ਇਹ ਦੱਸਿਆ ਗਿਆ ਕਿ ਰਸ਼ੀਦ ਭੱਟੀ ਨਾਮ ਦਾ ਇੱਕ ਗੈਂਗਸਟਰ ਜਿਸ ਦੇ ਉੱਤੇ ਜਿਸ ਦੇ ਵੱਲੋਂ ਇਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਹੈ, ਜਿਸ ਤੇ ਆਪਣੀ ਜਾਨ ਨੂੰ ਖਤਰਾ ਅਨਮੋਲ ਬਿਸ਼ਨੋਈ ਨੇ ਦੱਸਿਆ ਦੱਸਿਆ ਕਿ ਜੇਕਰ ਉਹ ਕਿਤੇ ਵੀ ਜਾਂਦੇ ਨੇ, ਉਹਨਾਂ ਦੇ ਕੋਲ ਬੁਲਟ ਪ੍ਰੂਫ ਗੱਡੀ ਜਾਂ ਜੈਕਟ ਜ਼ਰੂਰ ਹੋਣੀ ਚਾਹੀਦੀ ਹੈ, ਕਦੋਂ ਵੀ ਉਸ ਦੇ ਉੱਤੇ ਹਮਲਾ ਕੀਤਾ ਜਾ ਸਕਦਾ ਹੈ। ਅਜਿਹੇ ਬਿਆਨ ਸਾਹਮਣੇ ਆਏ ਨੇ। ਵਕੀਲ ਰਾਹੀਂ ਇਹ ਜਿਹੜੀ ਮੰਗ ਹੈ ਅਨਮੋਲ ਬਿਸ਼ਨੋਈ ਦੇ ਵੱਲੋਂ ਕੀਤੀ ਗਈ ਹੈ। ਇਸ ਤੋਂ ਬਾਅਦ ਹੀ ਇੱਕ ਹੋਰ ਵੀਡੀਓ ਵਾਇਰਲ ਹੋ ਜਾਂਦੀ ਹੈ, ਜਿਹੜੀ ਆਪਣੇ ਆਪ ਦੇ ਵਿੱਚ ਹੋਰ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ। ਰਸ਼ੀਦ ਭੱਟੀ ਦੇ ਵੱਲੋਂ ਇਸ ਵੀਡੀਓ ਨੂੰ ਜਾਰੀ ਕੀਤਾ ਜਾਂਦਾ ਹੈ। ਹਾਲਾਂਕਿ ਇਸ ਦੀ ਕੋਈ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਹੈ, ਪਰ ਲਗਾਤਾਰ ਇਹ ਵੀਡੀਓ ਵਾਇਰਲ ਹੋਈ ਹੈ, ਜਿਸ ਵਿੱਚ ਰਸ਼ੀਦ ਭੱਟੀ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਕਿਵੇਂ ਇਹਨਾਂ ਗੈਂਗਸਟਰਾਂ ਨੇ ਆਤੰਕ ਮਚਾਇਆ, ਕਿਵੇਂ ਇਹਨਾਂ ਨੂੰ ਪਹਿਲਾਂ ਹੀ ਵਾਰਨਿੰਗਸ ਦਿੱਤੀਆਂ ਗਈਆਂ ਪਰ ਇਹ ਨਹੀਂ ਬਾਜ਼ ਆਏ ਤੇ ਹੁਣ ਭੱਜਦੇ ਨਜ਼ਰ ਕਿਉਂ ਆਉਂਦੇ ਨੇ। ਹਾਲਾਂਕਿ ਹੁਣ ਕਾਰਵਾਈਆਂ ਹੋਣਗੀਆਂ, ਇੱਕ ਦਿਨ ਤੁਹਾਡਾ ਵੀ ਆਉਣਾ ਹੈ, ਅਜਿਹੇ ਬਿਆਨ ਰਸ਼ੀਦ ਭੱਟੀ ਦੇ ਵੱਲੋਂ ਦਿੱਤੇ ਜਾ ਰਹੇ ਨੇ। ਪਰ ਇਹ ਵੀਡੀਓ ਤੁਸੀਂ ਧਿਆਨ ਨਾਲ ਸੁਣਨਾ, ਇਸ ਬਾਬਤ ਤੁਹਾਡੇ ਕੀ ਵਿਚਾਰ ਨੇ, ਕੀ ਤੁਹਾਡੀ ਰਾਏ ਆ, ਤੁਸੀਂ ਜ਼ਰੂਰ ਦੱਸਣਾ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਪਰ ਦੱਸ ਦਈਏ ਕਿ ਅਨਮੋਲ ਬਿਸ਼ਨੋਈ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਬੁਲਟ ਪ੍ਰੂਫ ਗੱਡੀ, ਜੈਕਟ ਦੀ ਮੰਗ ਕੀਤੀ ਜਾਂਦੀ ਹੈ, ਉਸ ਨੂੰ ਲੈ ਕੇ ਹੁਣ ਚਰਚਾ ਛਿੜ ਚੁੱਕੀ ਹੈ। ਤਾਂ ਰਸ਼ੀਦ ਭੱਟੀ ਨੇ ਇਹ ਵੀਡੀਓ ਜਾਰੀ ਕੀਤੀ ਹੈ ਕਿ ਖੁਦ ਜਦੋਂ ਉਸਨੇ ਖਬਰਾਂ ਸੁਣੀਆਂ ਤਾਂ ਉਸ ਦੇ ਵੱਲੋਂ ਜੋ ਹੈ ਹੁਣ ਖੁਦ ਆਪਣਾ ਬਿਆਨ ਜਿਹੜਾ ਉਹ ਸਾਹਮਣੇ ਰੱਖਿਆ ਗਿਆ। ਕੀ ਕੁਝ ਪੂਰੀ ਖਬਰ ਹੈ, ਉਹ ਕੀ ਕੁਝ ਬਿਆਨ ਸਾਹਮਣੇ ਆਇਆ, ਉਹ ਤੁਸੀਂ ਸੁਣ ਸਕਦੇ ਹੋ।
ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਠੀਕ ਹੋ? ਅਨਮੋਲ ਬਿਸ਼ਨੋਈ ਨੇ ਨਾ ਹੁਣ ਆਪਣੇ ਕੋਰਟ ਦੇ ਵਿੱਚ ਆਪਣੇ ਦੇ ਵਕੀਲ ਨੇ ਪੇਪਰ ਪਾਏ ਨੇ। ਉਹਨਾਂ ਕੋਰਟ ਨੂੰ ਕਿਹਾ ਹੈ ਕਿ ਜੀ ਸਾਨੂੰ ਬੁਲਟ ਪ੍ਰੂਫ ਜੈਕਟ ਦੇ ਵਿੱਚ ਲਿਆਂਦਾ ਜੇ ਅਨਮੋਲ ਬਿਸ਼ਨੋਈ ਨੂੰ ਤੇ ਬੁਲਟ ਪ੍ਰੂਫ ਗੱਡੀ 'ਚ ਲਿਆਂਦਾ ਜਾਵੇ। ਉਹਦੀ ਵਜ੍ਹਾ ਕੀ ਦੱਸੀ ਨੇ ਕਿ ਸਾਨੂੰ ਸ਼ਹਿਜ਼ਾਦ ਭੱਟੀ ਜਿਹੜਾ ਇਹ ਉਹਦੇ ਕੋਲੋਂ ਸਾਡੀ ਜਾਨ ਨੂੰ ਖਤਰਾ ਹੈ, ਸਾਡੀ ਨੂੰ ਵੀ ਤੇ ਸਾਡੀ ਫੈਮਿਲੀ ਨੂੰ ਵੀ। ਤੇ ਅਨਮੋਲ ਬਿਸ਼ਨੋਈ, ਤੂੰ ਮੈਨੂੰ ਇੱਕ ਗੱਲ ਦੱਸ ਤੇ ਲਾਰੈਂਸ ਬਿਸ਼ਨੋਈ, ਬੁਲਟ ਪ੍ਰੂਫ ਜੈਕਟ ਪਾ ਕੇ ਆਏਗਾ ਤੇ ਜਾਂ ਤੂੰ ਬੁਲਟ ਪ੍ਰੂਫ ਗੱਡੀ 'ਚ ਆਏਗਾ ਤੇ ਬਚ ਜਾਏਗਾ? ਉੱਪਰ ਵਾਲਾ ਖੈਰ ਕਰੇਗਾ, ਤੂੰ ਟਾਈਮ ਆਣ ਦੇ ਤੇ ਮੌਕਾ ਮਿਲਣ ਦੇ, ਤੈਨੂੰ ਲੱਗ ਪਤਾ ਤੈਨੂੰ ਵੀ ਜਾਏਗਾ ਤੇ ਤੇਰਾ ਜਿਹੜਾ ਅੰਦਰ ਭਰਾ ਬੈਠਾ ਨਾ ਲਾਰੈਂਸ ਬਿਸ਼ਨੋਈ, ਪਤਾ ਲੱਗ ਉਹਨੂੰ ਵੀ ਜਾਏਗਾ। ਹੁਣ ਕਿਉਂ ਭੱਜਦੇ ਜੇ, ਹੁਣ ਕਿਉਂ ਚੀਖਾਂ ਮਾਰਦੇ ਜੇ? ਕਿੱਥੇ ਤੁਹਾਡਾ ਸਾਰਾ ਗੈਂਗ ਕਿੱਥੇ ਨੇ? ਨਿਕਲੋ ਨਾ ਖੁੱਡਾਂ ਚੋਂ ਬਾਹਰ। ਤੁਹਾਨੂੰ ਮੈਂ ਕਿਹਾ ਸੀ ਨਾ, ਇੱਧਰ ਨਾ ਛੇੜੋ, ਇੱਧਰ ਨਾ ਛੇੜੋ।
ਨਾਲੇ ਮੈਨੂੰ ਇੱਕ ਗੱਲ ਦੱਸ ਲਾਰੈਂਸ ਬਿਸ਼ਨੋਈ, ਤੂੰ ਆਪਣੇ ਮੁਲਕ ਦਾ, ਇੰਡੀਆ ਦਾ ਕਿੰਨਾ ਕੁ ਸੱਕਾ ਹੈਗਾ? ਕੋਈ ਹੈ ਸੱਕਾ ਤੂੰ? ਤੂੰ ਐਫ ਬੀ ਆਰ ਵਾਲਿਆਂ ਨੂੰ ਕਿਤਨਾ ਕੁਝ ਦਿੱਤਾ ਆਪਣੇ ਮੁਲਕ ਦੇ ਬਾਰੇ 'ਚ, ਆਪਣੀਆਂ ਏਜੰਸੀਆਂ ਦੇ ਬਾਰੇ 'ਚ? ਐਫ ਬੀ ਆਰ ਵਾਲਿਆਂ ਨੂੰ ਕਿੰਨਾ ਕੁਝ ਦਿੱਤਾ? ਕਿਹਦੇ ਵਾਸਤੇ ਦਿੱਤਾ ਸੀ? ਇਸੇ ਆਪਣੇ ਭਰਾ ਵਾਸਤੇ ਦਿੱਤਾ ਸੀ ਨਾ, ਅਨਮੋਲ ਬਿਸ਼ਨੋਈ ਵਾਸਤੇ, ਕਿ ਵੀ ਇਹ ਬਚ ਜੇ ਜਾਂ ਇਹ ਉੱਥੇ ਸੈੱਟ ਰਵੇ। ਤੇਰੇ ਮੂੰਹ ਤੇ ਬਹੁਤ ਵੱਡਾ ਛਿੱਤਰ ਮਾਰਿਆ ਉਹਨਾਂ ਨੇ। ਉਹਨਾਂ ਨੇ ਸਾਰੇ ਇਹਦੇ ਕੋਲ ਕੰਮ ਸ਼ੰਮ ਵੀ ਲੈ ਕੇ, ਸਾਰੀਆਂ ਚੀਜ਼ਾਂ ਵੀ ਤੁਹਾਡੇ ਕੋਲ ਲੈ ਕੇ ਉਹਨਾਂ ਨੇ ਵਾਪਸ ਸਿੱਟ ਦਿੱਤਾ। ਹੁਣ ਅਨਮੋਲ ਬਿਸ਼ਨੋਈ ਤੇ ਲਾਰੈਂਸ ਬਿਸ਼ਨੋਈ ਦੀਆਂ ਦੌੜਾਂ ਇਸ ਵਾਸਤੇ ਲੱਗੀਆਂ ਖਲੋਤੀਆਂ ਨੇ, ਸਿਕਿਉਰਿਟੀਆਂ ਮੇਰੇ ਨਾਮ ਤੇ ਇਸ ਵਾਸਤੇ ਲੈ ਰਹੇ ਨੇ ਕਿਉਂਕਿ ਮੈਂ ਕੁਝ ਟਾਈਮ ਇਹਨਾਂ ਨਾਲ ਗੁਜ਼ਾਰਿਆ ਨਾ, ਇਹਨਾਂ ਨੂੰ ਪਤਾ ਹੈ ਕਿ ਵੀ ਉਹ ਜਿਹੜਾ ਬੈਠਾ ਸ਼ਹਜ਼ਾਦ ਭੱਟੀ, ਉਹ ਕੀ ਕਰੇਗਾ ਤੇ ਕੀ ਕਰਨ ਦੀ ਹਿੰਮਤ ਰੱਖਦਾ ਹੈ। ਲੈ ਲਓ, ਤੁਹਾਡੇ ਕੋਲ ਜਿੰਨੀਆਂ ਮਰਜ਼ੀ ਸਿਕਿਉਰਿਟੀਆਂ ਲਈਆਂ ਜਾਂਦੀਆਂ ਨੇ, ਜਿੰਨੀ ਤੁਹਾਡੇ ਕੋਲ ਦਿਲ ਕਰਦਾ ਜੇ ਲੈ ਲਓ। ਤੁਸੀਂ ਬੜੀਆਂ ਮਾਵਾਂ ਦੇ ਲਾਲ ਬੇਗੁਨਾਹ ਮਾਰੇ ਨੇ। ਜਿਨ੍ਹਾਂ ਦੇ ਨਾਲ ਦੁਸ਼ਮਣੀ ਹੋਵੇ, ਇੱਕ ਅਲੱਗਾ ਚੀਜ਼ ਹੁੰਦੀ ਹੈ। ਤੁਸੀਂ ਬੜੇ ਬੇਗੁਨਾਹ ਲੋਕਾਂ ਕੋਲੋਂ ਲੋਕ ਮਰਵਾ ਕੇ, ਜਿਨ੍ਹਾਂ ਕੋਲ ਮਰਵਾਏ, ਉਹਨਾਂ ਦੀਆਂ ਵੀ ਜ਼ਿੰਦਗੀਆਂ ਤਬਾਹ ਕੀਤੀਆਂ, ਨਾ ਉਹਨਾਂ ਦੇ ਤੁਸੀਂ ਦੁਬਾਰਾ ਪਿੱਛੇ ਗਏ। ਹੁਣ ਤੁਸੀਂ ਕਿਉਂ ਆਪਣੀ ਵਾਰੀ ਚੀਖਾਂ ਮਾਰਦੇ ਪਏ ਜੇ? ਕੋਈ ਨਹੀਂ, ਆਓ ਜ਼ਰਾ ਟੁਰ ਕੇ ਆਓ, ਟੁਰ ਕੇ ਆਓ। ਜ਼ਿੰਦਗੀ ਦਾ ਹੋਰ ਕੋਈ ਨਹੀਂ, ਤੁਹਾਡੇ ਪਿੱਛੇ ਹੀ ਹੈਗੇ ਆ, ਠੀਕ ਹੈ। ਔਰ ਮੈਂ ਤੇ ਇਹ ਬੈਠਾ, ਮੈਂ ਤੇ ਇਹ ਨਿਊਜ਼ ਸੁਣੀ ਤੇ ਮੈਨੂੰ ਪਤਾ ਲੱਗਿਆ ਤੇ ਫਿਰ ਮੈਂ ਚੈੱਕ ਕੀਤਾ ਤੇ ਵਾਕਈ ਇਹਨੇ ਪੇਪਰ ਪਾਏ ਨੇ।
बिश्नोई की तरफ से की गई है। पाकिस्तानी गैंगस्टर शहजाद भट्टी से खुद की जान को खतरा बताया है। सोशल मीडिया पर आए वीडियो में अनमोल और उसके परिवार को खुलेआम हत्या की धमकी दी गई थी। अनमोल की ओर से कहा गया है कि पहली
ਧਮਕੀ ਨਹੀਂ ਤੈਨੂੰ ਦਿੱਤੀ, ਤੈਨੂੰ ਕਰਕੇ ਵਿਖਾਵਾਂਗੇ, ਠੀਕ ਹੈ? ਤੈਨੂੰ ਕਰਕੇ ਵਿਖਾਵਾਂਗੇ ਬਹੁਤ ਜਲਦੀ, ਬਹੁਤ ਜਲਦੀ, ਇਨਸ਼ਾਅੱਲਾ।